ਜਿਸ ਦੇ ਉੱਪਰ ਜਿਹੜਾ ਅੱਜ ਸਾਡਾ ਦਸਤਾਰ ਮੁਕਾਬਲਾ ਖਾਲਸਾ ਬਲੱਡ ਡੋਨੇਟ ਯੂਨਿਟੀ ਰਜਿਸਟਰਡ ਸ੍ਰੀ ਅੰਮ੍ਰਿਤਸਰ ਤੇ ਪੂਰੀ ਟੀਮ ਦੇ ਸਹਿਯੋਗ ਦੇ ਨਾਲ ਅਸੀਂ ਅੱਜ ਪ੍ਰੇਮ ਰੋਜੀ ਸਕੂਲ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਔਰ ਜਿਹੜੇ ਜਿਹੜੇ ਬੱਚੇ ਫਸਟ ਔਰ ਸੈਕੰਡ ਔਰ ਥਰਡ ਆਏ ਨੇ, ਉਹਨਾਂ ਨੂੰ ਜਿਹੜਾ ਸਾਡੀ ਸੰਸਥਾ ਵੱਲੋਂ ਪ੍ਰਾਈਜ਼ ਦੇ ਕੇ ਨਵਾਜਿਆ ਗਿਆ ਹੈ। ਔਰ ਬਹੁਤ ਵਧੀਆ ਉਪਰਾਲਾ ਹੈ ਜਿਹੜਾ ਸਾਡੀ ਟੀਮ ਨੇ ਅੱਜ ਕੀਤਾ। ਇਹ ਫਸਟ ਸਾਡਾ ਜਿਹੜਾ ਹੈਗਾ ਦਸਤਾਰ ਮੁਕਾਬਲਾ ਹੈ। ਹੋਰ ਵੀ ਕਈ ਇਵੈਂਟ ਜਿਹੜੇ ਸ- ਸਾਡੇ ਸਾਲ ਦੇ ਵਿੱਚ ਚੱਲਦੇ ਰਹਿੰਦੇ ਨੇ। ਵਿਸਾਖੀ ਨੂੰ ਮੁੱਖ ਰੱਖਦਿਆਂ ਜਿਹੜਾ ਅਸੀਂ ਇਹ ਦਸਤਾਰ ਮੁਕਾਬਲਾ ਜਿਹੜਾ ਅੱਜ ਕਰਵਾਇਆ। ਮੈਂ ਛੋਟੇ ਬੱਚਿਆਂ ਨੂੰ, ਜਿਹੜੇ ਸੀਨੀਅਰ ਜੂਨੀਅਰ ਇੱਥੇ ਆਏ ਨੇ, ਜਿਨ੍ਹਾਂ ਨੇ ਅੱਜ ਇਸ ਦਸਤਾਰ ਮੁਕਾਬਲੇ ਦੇ ਹਿੱਸਾ ਲਿਆ ਲਿਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਔਰ ਉਹਨਾਂ ਨੂੰ ਬੇਨਤੀ ਕਰਦਾ ਕਿ ਜਿਹੜੀ ਦਸਤਾਰ ਹੈ ਉਹ ਸਾਡੀ ਇੱਕ ਸ਼ਾਨ ਆ, ਖਾਲਸੇ ਦੀ ਸ਼ਾਨ ਆ, ਸਿੱਖੀ ਦਾ ਨਿਸ਼ਾਨ ਆ। ਇਸ ਨੂੰ ਸੰਭਾਲ ਕੇ ਰੱਖੋ ਔਰ ਇਦਾਂ ਹੀ ਸੋਹਣੀਆਂ ਸੋਹਣੀਆਂ ਦਸਤਾਰਾਂ ਸਜਾ ਕੇ ਆਪਣੇ ਮੁਖ ਨੂੰ ਜਿਹੜਾ ਖੂਬਸੂਰਤ ਕਰੋ ਤੇ ਖਾਲਸਾ ਜੀ ਦੀ ਨਿਸ਼ਾਨੀ ਨੂੰ ਸਾਂਭ ਕੇ ਰੱਖਿਆ ਜਾਵੇ।
ਡਾਕਟਰ ਸਾਹਿਬ, ਕਿੰਨਾ ਕੁ ਕਿੰਨਾ ਕੁ ਉਤਸ਼ਾਹ ਸੀ ਬੱਚਿਆਂ ਦੇ,
ਸਕੂਲ ਤੋਂ ਬੱਚੇ ਆਏ ਆ ਕਿ ਜਾਂ ਸਕੂਲਾਂ ਤੋਂ ਬੱਚੇ ਮੰਗਵਾਏ ਗਏ?
ਬੱਚਿਆਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਜੀ, ਬਹੁਤ ਜ਼ਿਆਦਾ ਉਤਸ਼ਾਹ ਸੀ।
ਉਤਸ਼ਾਹ ਕਿੰਨਾ ਕੁ?
ਸਾਡੇ ਕੋਲੋਂ ਜਿਹੜੇ ਬੜੇ ਬੱਚਿਆਂ ਦੇ ਜਿਹੜੇ ਨਾਂ ਅਜੇ ਨਹੀਂ ਲਿਖੇ, ਕਿਉਂਕਿ ਪ੍ਰੋਗਰਾਮ ਫਸਟ ਸੀ, ਇਸ ਕਰਕੇ ਦੋ ਸੌ ਬੱਚਾ ਲਗਭਗ ਇੱਥੇ ਪਹੁੰਚਿਆ ਵਾ ਔਰ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਸੀ। ਔਰ ਲਾਗੇ ਲਾਗੇ ਪਿੰਡਾਂ ਦੇ ਵਿੱਚੋਂ ਦੂਰੋਂ ਆਏ, ਜਿਸ ਤਰ੍ਹਾਂ ਕੱਥੂ ਨੰਗਲ ਤੋਂ ਵੀ ਬੱਚੇ ਆਏ ਨੇ, ਸਰਹਾਲੀ ਤੋਂ ਆਏ, ਬੜੀ ਬੜੀ ਦੂਰ ਤੋਂ ਬੱਚੇ ਜਿਹੜੇ ਇੱਥੇ ਪਹੁੰਚੇ ਨੇ ਜੀ।
ਭੁੱਲਰ ਸਾਹਿਬ, ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਦੇ ਬੱਚਿਆਂ ਦੇ?
ਇਹ ਜਿਹੜਾ ਵੀਹ ਸਾਲ ਤੱਕ ਦਾ ਹੈਗਾ ਜੀ, ਸੀਨੀਅਰ ਜੂਨੀਅਰ ਦਾ ਵੀਹ ਸਾਲ ਤੱਕ, ਹਾਂ, ਉਹਦਾ ਸੱਤ ਸਾਲ ਤੋਂ ਲੈ ਕੇ ਵੀਹ ਸਾਲ ਤੱਕ ਦਾ।
ਸੋਹਣੀ ਦਸਤਾਰ ਸਜਾਉਣ ਵਾਲੇ ਬੱਚੇ ਨੂੰ ਕੀ ਇਨਾਮ ਦਿੱਤਾ ਗਿਆ ਤੁਹਾਡੇ?
ਜਿਹੜਾ ਫਸਟ ਸੀ ਜੀ, ਉਹਨੂੰ ਇਕੱਤੀ ਸੌ ਰੁਪਇਆ, ਦਸਤਾਰ ਨਾਲ ਮੈਡਲ ਔਰ ਹੋਰ ਵੀ ਜਿਹੜੇ ਅਹ, ਨਗਦ ਇਨਾਮ ਜਿਹੜਾ ਉਹਨਾਂ ਨੂੰ ਦੇ ਕੇ ਸਨਮਾਨਿਤ।
ਭੁੱਲਰ ਸਾਹਿਬ, ਜਿਹੜੇ ਬੱਚੇ ਜਿਹੜੇ ਬੇਮੁਖ ਹੁੰਦੇ ਜਾ ਰਹੇ ਨੇ ਆਪਣੇ ਧਰਮ ਤੋਂ, ਉਹਨਾਂ ਨੂੰ ਕੀ ਅਪੀਲ ਹੋਣੀ ਚਾਹੀਦੀ?
ਦੇਖੋ ਜੀ, ਅਹ, ਲੱਗਦਾ ਨਹੀਂ ਇਦਾਂ ਜਿੱਦਾਂ ਦਾ ਅੱਜ ਬੱਚਿਆਂ ਦੇ ਵਿੱਚ, ਛੋਟਿਆਂ ਦੇ ਉਤਸ਼ਾਹ ਦੇਖਿਆ ਕਿ ਬੱਚੇ ਬੇਮੁਖ ਹੋ ਰਹੇ ਨੇ। ਮੈਨੂੰ ਤਾਂ ਇਦਾਂ ਲੱਗਦਾ ਹੈ ਕਿ ਹੁਣ ਜਿਹੜੀ ਆਉਣ ਵਾਲੀ ਪੀੜ੍ਹੀ ਉਹ ਬੜੀ ਗੁਰਸਿੱਖੀ ਦੇ ਨਾਲ ਔਰ ਸਾਡੇ ਸਿੱਖੀ ਸਰੂਪ ਦੇ ਨਾਲ ਜੁੜ ਰਹੀ ਆ। ਇਸ ਬੱਚਿਆਂ ਤੋਂ ਦੇਖ ਕੇ ਤੇ ਮੈਨੂੰ ਲੱਗਦਾ ਕਿ ਬਹੁਤ ਜ਼ਿਆਦਾ ਬੱਚੇ ਜਿਹੜੇ ਜੁੜ ਰਹੇ ਨੇ ਇਸ ਚੀਜ਼ ਨਾਲ।
ਦਸਤਾਰ ਦੇ ਨਾਲ ਹੋਰ ਚੀਜ਼ ਦੇ ਵੀ ਮੁਕਾਬਲੇ ਜਾਂ ਪ- ਗੁਰਮਤਿ।
ਨਹੀਂ ਜੀ, ਅੱਜ ਜਿਹੜਾ ਗੁਰਮੁਖ ਦੇ ਵਿੱਚ ਜਿਹੜੇ ਸਵਾਲ ਜਵਾਬ ਜੱਜ ਸਾਹਿਬ ਉਹਨਾਂ ਨੇ ਕੀਤੇ, ਜਿਸ ਤਰ੍ਹਾਂ ਗੁਰੂ ਸਾਹਿਬ ਦਾ ਇਤਿਹਾਸ ਪੁੱਛਿਆ ਜਾਂ ਹੋਰ ਵੀ ਕਈ ਜਿਹੜੀਆਂ ਗੱਲਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਉਹ ਪੁੱਛੀਆਂ, ਉਹਨਾਂ ਨੂੰ ਉੱਥੇ ਮੌਕੇ ਤੇ ਉਹਨਾਂ ਨੂੰ ਇਨਾਮ ਦਿੱਤੇ ਗਏ ਜਿਹੜੇ ਜਿਹੜੇ ਬੱਚਿਆਂ ਨੇ ਉਹਨਾਂ ਦੇ ਸਹੀ ਜਵਾਬ ਦਿੱਤੇ। ਔਰ ਮੈਂ ਦੇਖਿਆ ਕਿ ਇੱਥੇ ਦੋ ਤਿੰਨ ਬੱਚੇ ਜਿਹੜੇ ਦਮਾਲੇ ਸਜਾ ਕੇ ਵੀ ਆਏ, ਉਹਨਾਂ ਨੇ ਤਿੰਨਾਂ ਤਿੰਨਾਂ ਮਿੰਟਾਂ ਦੇ ਵਿੱਚ ਬਹੁਤ ਸੋਹਣੇ ਦਮਾਲੇ ਜਿਹੜੇ ਉਹਨਾਂ ਨੇ ਸਜਾਏ। ਉਹਨਾਂ ਨੂੰ ਜੱਜ ਸਾਹਿਬਾਂ ਨੇ ਸਪੈਸ਼ਲ ਤੌਰ ਤੇ ਇਨਾਮ ਦਿੱਤਾ।
ਡਾਕਟਰ ਸਾਹਿਬ, ਇਹ ਕਿੰਨੀ ਕੁ ਲੋੜ ਸੰਸਥਾ?